ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਵੇਲ ਵੀਰ ਦੇ ਫਾਰਮ ਤੇ ਆਏ ਆ ਦੋਸਤੋ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤਕਰੀਬਨ ਤੁਹਾਨੂੰ ਆਪਾਂ ਤਿੰਨ ਕੁ ਨਗ ਦਿਖਾਉਣੇ ਆ, ਜਿਨ੍ਹਾਂ ਵਿੱਚੋਂ ਦੋਸਤੋ ਇੱਕ ਸੱਜਰ ਨੀਲੀ ਰਾਵੀ ਦੀ ਝੋਟੀ ਦਿਖਾਵਾਂਗੇ ਤੇ ਦੋ ਤੋਕੜ ਗੱਬਣ ਮੱਝਾਂ ਹੋਣਗੀਆਂ।
ਪਾਣੀ ਬੰਦ ਕਰਦੇ, ਆਵਾਜ਼ ਜੀ ਆਈ ਜਾਂਦੀ ਆ, ਉਧਰ ਜਾਂਦੇ।
ਠੀਕ ਆ ਜੀ, ਤਿੰਨੇ ਨਗਾਂ ਦੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ, ਪੂਰੀ ਇਨਫੋਰਮੇਸ਼ਨ ਤੁਹਾਨੂੰ ਲੈ ਕੇ ਦਵਾਂਗੇ। ਠੀਕ ਆ ਜੀ, ਇਹਨਾਂ ਪਸ਼ੂਆਂ ਦੇ ਜਾਣਕਾਰੀ ਸੰਬੰਧਿਤ। ਸੋ ਦੋ ਮੱਝਾਂ ਤੋਕੜ ਗੱਬਣਾ ਤੇ ਇੱਕ ਨੀਲੀ ਰਾਵੀ ਦੀ ਝੋਟੀ ਸੂਈ ਸਵਾਈ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਵੀਹ ਜਨਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਦੇ ਅੱਠ ਵਜੇ ਦਾ ਮਾਰਨਿੰਗ ਦਾ ਟਾਈਮ ਆ ਜੀ। ਕੋਈ ਵੀਰ ਦੋ ਟਾਈਮ ਚਾਰ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ। ਨੀਲੀ ਦੀ ਝੋਟੀ ਬਹੁਤ ਖੂਬਸੂਰਤ ਦਿਖਾਵਾਂਗੇ ਤੁਹਾਨੂੰ। ਸੋ ਕਾਫੀ ਵੀਰ ਡਿਮਾਂਡ ਸ਼ੌਂਕ ਰੱਖਦੇ ਆ। ਠੀਕ ਆ ਜੀ, ਸੋ ਨੀਲੀ ਰਾਵੀ ਦੀ ਝੋਟੀ ਆ, ਬਿਲਕੁਲ ਸੱਜਰ ਤਾਜੀ ਸੂਈ ਆ। ਸੋ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ ਤੇ ਖਾਸ ਵਿਜ਼ਿਟ ਪਿੰਡ ਜੋੜ ਸਿੰਘ ਵਾਲੇ ਕਰਨੀ ਆ। ਹਰੀਕੇ ਪੱਤਨ ਤੋਂ ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਜੋੜ ਸਿੰਘ ਵਾਲਾ, ਸੰਗਵਾ ਸੈਦੋਂ ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਬਰਵਾਲਾ, ਦੁੱਬਲੀ ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਠੀਕ ਆ ਜੀ, ਤੇ ਆਣ ਕੇ ਇੱਥੇ ਆਪਣੀ ਨਰਕ ਪਰਖ ਕਰਨੀ, ਦੋ ਟਾਈਮ ਚਲੋ ਚਾਰ ਟਾਈਮ ਚਲੋ। ਆਪਾਂ ਵਾਰ-ਵਾਰ ਸਾਰੇ ਭੈਣ ਭਰਾਵਾਂ ਨੂੰ ਹਰ ਵਾਰ ਬੇਨਤੀ ਕਰਦੇ ਆ। ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਇਸ ਫਾਰਮ ਤੇ ਆਉਂਦੇ ਰਹਿੰਦੇ ਆ। ਠੀਕ ਆ ਜੀ, ਸੇਲ ਪਰਚੇਜ ਵਾਲੇ। ਸੋ ਚੰਗੇ ਪਸ਼ੂ ਵੀਰ ਲਿਆ ਕੇ ਸੇਲ ਕਰਦਾ ਤੇ ਹਰੇਕ ਪੂਰ ਦੇ ਵਿੱਚ ਕੋਈ ਇੱਕ ਦੋ ਨਗ ਜਿਹੜੇ ਨੀਲੀ ਰਾਵੀ ਤੇ ਜ਼ਰੂਰ ਐਡ ਕਰਦਾ। ਠੀਕ ਆ ਜੀ, ਆਓ ਕਰਦੇ ਆ ਗੱਲਬਾਤ, ਲੈ ਲਵਾਂਗੇ ਪੂਰੀ ਡਿਟੇਲ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਭਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ? ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Facebook, Instagram ਤੇ, ਸਾਰਿਆਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਜੀ,
ਹੋਰ ਠੀਕ ਠਾਕ ਵੀਰ?
ਬਹੁਤ ਵਧੀਆ ਹਰਵੇਲ, ਕਾਇਮ ਸਿਹਤਾਂ ਵੀਰੇ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਆ ਜੀ, ਚੱਲੀ ਜਾਂਦਾ ਵੀਰ ਜੀ, ਬਹੁਤ ਵਧੀਆ।
ਹੋਰ ਵਧੀਆ ਕੰਮ ਕਾਰ ਚੱਲੀ ਜਾਂਦੇ ਆ ਜੀ?
ਚਲੋ ਦਿਨ ਪੱਧਰ ਗਿਆ ਹੁਣ ਤਾਂ ਲੋਹੜੀ ਤੋਂ ਬਾਅਦ ਤੁਹਾਨੂੰ ਪਤਾ ਹੀ ਆ, ਦਿਨ ਲੱਗਣੇ ਸ਼ੁਰੂ ਹੋ ਗਏ।
ਠੀਕ ਆ ਜੀ। ਹਾਂ ਹਾਂ, ਥੋੜਾ ਜਿਹਾ ਕਹਿ ਦਿੰਦੇ ਨਾ ਵੀ ਬੱਕਰੇ ਜਿਹੜੀ ਛਾਲ ਮਾਰ ਗਿਆ ਦਿਨ।
ਬਾਕੀ ਚਲੋ ਆਹ ਬੱਕਰੇ ਜਿਹੀ ਛਾਲ ਮਾਰਦਾ। ਹਾਂਜੀ ਹਾਂਜੀ।
ਤੇ ਬਸ ਹਰਵੇਲ ਮਾਲ ਇਸੇ ਤਰ੍ਹਾਂ ਕੋਈ ਦੋ ਚਾਰ ਚਾਰ ਨਾਗ ਇਸੇ ਤਰ੍ਹਾਂ ਮੱਝਾਂ ਦੇ ਵਿੱਚ ਤੁਰੇ ਆਉਂਦੇ ਆਪਣੇ ਕੋਲ।
ਬਾਕੀ ਬਿਲਕੁਲ ਸੰਧੂ ਸਾਹਿਬ, ਜਿਹੜੇ ਅੱਜ ਆਪਾਂ ਨਗ ਦਿਖਾਉਂਦੇ ਹਾਂ, ਡਾਇਮੰਡ ਦੀ ਝੋਟੀ ਹੈ, ਬਹੁਤ ਸੋਹਣੀ, ਪਹਿਲਾ ਸੂਆ ਸੂਈ ਆ, ਸੂਈ ਨੂੰ ਅੱਜ ਤਿੰਨ ਚਾਰ ਦਿਨ ਦਾ ਸਮਾਂ ਹੋ ਗਿਆ ਤੇ ਦੋ ਤੋਕੜਾਂ ਗੱਭਣਾਂ ਨੇ ਤੇ ਪਾ ਪੜਤਾ ਵਾ ਤੇ ਬਾਕੀ ਚੰਗੀਆਂ ਨੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਲਓ ਵੀ ਭਰਾਵੋ, ਸ਼ੁਰੂਆਤ ਆਪਾਂ ਕਰਾਂਗੇ ਇੱਕ ਬਹੁਤ ਖੂਬਸੂਰਤ ਇੱਕ ਕਮਾਲ ਦੀ ਤੁਹਾਨੂੰ ਝੋਟੀ ਦਿਖਾਵਾਂਗੇ। ਨੀਲੀ ਰਾਵੀ ਦੀ ਝੋਟੀ ਆ। ਸੋ ਬਹੁਤੇ ਵੀਰ ਆਪਣੇ ਪਸੰਦ ਕਰਦੇ ਆ। ਤਸੱਲੀ ਦੇ ਨਾਲ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ, ਡਿਟੇਲ ਲੈਣੇ ਆ। ਹਰਵੇਲ, ਸੂਆ ਕਿੰਨਵਾਂ ਸੂਈ ਫਿਰੇ?
ਸੰਧੂ ਸਾਹਿਬ, ਪਹਿਲਾ ਸੂਆ ਵਾ, ਮੂੰਹੋਂ ਦੋ ਦੰਦ ਆ, ਚੌਕ ਦੇ ਜਿਹੜੇ ਕਰਨ ਦੇ ਹੀ ਆ ਤੇ ਡਾਇਮੰਡ ਦੀ ਆ, ਬਹੁਤ ਚੰਗੀ ਆ ਤੇ ਸੂਈ ਸਵਾਈ ਆ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਬਿਲਕੁਲ ਸੱਜਰ ਤਾਜੀ ਸੂਈ ਆ, ਮਗਰ ਕੱਟਾ ਆ ਗਿਆ ਜੀ।
ਠੰਡੀ ਸੀਲ ਆ। ਮਗਰ ਮੇਲ ਕਾਫ ਆ ਗਿਆ ਕੱਟਾ ਜੀ।
ਠੀਕ ਹੈ,
ਬਾਕੀ ਮਾਰਕਿੰਗ ਬਹੁਤ ਜਾਇਜ਼ ਅਗਲੇ ਪੈਰਾਂ 'ਚ ਆ, ਤਾਂ ਬਿਲਕੁਲ ਜਿਹੜਾ ਸਟੇਟ ਪਟਾ ਆ ਗਿਆ ਤੇ ਜਿਹੜੀ ਠੰਡੀ ਸੀਲ ਚੋਣ ਨੂੰ ਬਹੁਤ ਵਧੀਆ ਨਿਕਲੀ ਸੰਧੂ ਸਾਹਿਬ।
ਠੀਕ ਹੈ ਜੀ।
ਅੱਖ ਉੱਖ ਪੂਰੀ ਜਿਹੜੀ ਬਿੱਲੀ ਮਣਕੀ ਆ ਤੇ ਬਹੁਤ ਪਿਆਰੀ ਝੋਟੀ ਆ, ਸੋਹਣੀ ਹਾਈਟ ਆ ਤੇ ਕੂਲੀ ਆ।
ਹੂੰ, ਲਓ ਜੀ, ਠੀਕ ਆ ਜੀ। ਸੋ ਮਾਰਕਿੰਗ ਤੁਸੀਂ ਦੋਸਤੋ ਚੈੱਕ ਕਰ ਸਕਦੇ ਜੇ, ਕੱਦ ਕਾਠੀ ਬੜਾ ਪਿਆਰਾ ਝੋਟੀ ਦਾ। ਮਗਰਲੇ ਖੁਰ ਅਗਲੇ ਪੈਰਾਂ ਤੇ ਜਵਾਬ ਆ, ਮਗਰਲੇ ਪੈਰ ਧੁੱਪੇ ਆ, ਠੀਕ ਆ ਜੀ। ਗਿੱਠ ਗਿੱਠ ਪੂਛ ਹਾਫ ਆਪਾਂ ਕਹਿ ਦਈਏ ਵੀ ਚੱਡੇ ਨੂੰ ਟੱਚ ਕਰਦੀ ਆ, ਵਾਈਟ ਤੇ ਅੱਖ ਬਿੱਲੀ ਮਣਕੀ ਆ, ਸਿੰਗ ਦੀ ਗਲਾਈ ਬਹੁਤ ਸੋਹਣੀ ਆ, ਠੀਕ ਆ ਜੀ। ਛੋਟਾ ਸਿੰਗ ਆਹ ਦੇਖੋ ਜੀ, ਬਿਲਕੁਲ ਲਾਲ ਕੋਲੇ ਆ, ਲਾਲ ਬਿਲਕੁਲ ਸੁਰਖ ਕੋਲੇ ਆ।
ਸੰਧੂ ਸਾਹਿਬ ਅੱਖ ਕੋਲਿਆਂ ਦਿਖਾਓ, ਬਿਲਕੁਲ ਬਹੁਤ ਸੋਹਣੀ ਆ। ਬਾਕੀ ਗੱਲ ਕਰੀਏ ਸੰਧੂ ਸਾਹਿਬ, ਕੂਲੀ ਆ ਝੋਟੀ, ਆਉਣ ਵਾਲੇ ਸਮੇਂ ਦੇ ਜਿਹੜਾ ਭਵਿੱਖ ਆ ਬਹੁਤ ਸੋਹਣਾ ਰਹੂਗਾ ਇਹਦਾ ਤੇ ਚੰਗੀ ਰਹੂਗੀ, ਕਿਉਂਕਿ ਬਿਊਟੀ ਪੱਖ ਵੀ ਪੂਰਾ ਵਾ, ਪੂਰੀ ਜੰਮੀ ਪਲੀ ਆ।
ਹਾਂ ਠੀਕ ਹੈ ਜੀ। ਅੱਛਾ ਹਰਵੇਲ, ਨੂੰ ਅੱਜ ਦਿਨ ਦੱਸੀ ਵੀਰ ਇੱਕ ਵਾਰੀ ਫਿਰ।
ਦਿਨ ਅੱਜ ਇਹਨੂੰ ਚੌਥਾ ਹੋ ਗਿਆ ਸੂਈ ਨੂੰ।
ਬੋਲੇ ਤੋਂ ਬਾਹਰ ਲਾ ਲਈਏ, ਕਿੰਨਾ ਕੁ ਹੋਊਗਾ ਬੋਲਾ ਕੱਚਾ ਦੁੱਧ?
ਬੌਲੇ ਦੇ ਵਿੱਚ ਹੀ ਚੱਲ, ਕੱਚਾ ਬੌਲਾ ਲਾ ਲਓ ਚਾਹੇ ਬੌਲੇ ਚੱਲ ਰਹੀ ਆ।
ਹਾਂਜੀ,
ਹਾਂਜੀ,
ਕਿੰਨਾ ਕੁ ਹਰਵੇਲ ਹੈਗਾ ਇਹਦੇ ਥੱਲੇ?
ਇਸ ਟਾਈਮ ਇਹਦੇ ਥੱਲੇ ਸੱਤ ਸਾਢੇ ਸੱਤ ਕਿਲੋ ਜਿਹੜਾ ਬੌਲਾ ਵਾ, ਦੁੱਧ ਝੋਟੀ ਜਿਹੜੀ ਗਿਆਰਾਂ ਬਾਰਾਂ ਕਿਲੋ ਨਾਰਮਲ ਚੁਆਈ ਕਰਾਊਗੀ,
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਵੱਧ ਦੇ ਕੇ ਕੁਝ ਕਹਿ ਨਹੀਂ ਸਕਦੇ।
ਬਿਲਕੁਲ ਜੀ। ਉਹ ਨਸਲ ਬਰੀਡ ਆ,
ਨਸਲ ਬਰੀਡ ਆ। ਬਾਕੀ ਸੰਧੂ ਸਾਹਿਬ ਜਿੰਨਾ ਮਰਜ਼ੀ ਨਿੱਗਰ ਲੇਵੇ ਦੀ ਆ, ਠੀਕ ਹੈ, ਪੂਰਾ ਜਿਹੜਾ ਇਹਦਾ ਫਿਕਸ ਜਿਹੜਾ ਇਹਦਾ ਆਰਡਰ ਆ।
ਬਿਲਕੁਲ ਜੀ। ਲਓ ਵੀ ਬਹੁਤ ਸੋਹਣੀ ਦੋਸਤੋ ਬਾਕਮਾਲ ਝੋਟੀ ਆ।
ਹਾਂਜੀ,
ਬਾਕੀ ਥੱਲਿਓਂ ਇੱਕ ਵਾਰੀ ਤੁਹਾਨੂੰ ਆਪਾਂ ਬਹਿਣੀ ਵਾਲੀ ਸਾਈਡ ਤੋਂ ਦਿਖਾ ਦਈਏ।
ਉਹਦਾ ਟਰੈਕਟਰ ਡੱਕ ਕੇ ਮੈਂ ਕਿ ਸਪੀਕਰ ਬੰਦ ਕਰ।
ਸੱਤ ਸਾਢੇ ਕੁ ਸੱਤ ਕਿਲੋ ਵੀਰਾਂ ਦਾ ਵੀ ਬੋਲਾ ਕੱਚਾ ਦੁੱਧ, ਚਾਹੇ ਵੀਰ ਮੰਨ ਲਏ ਕੋਈ ਚੌਥਾ ਦਿਨ ਹੋ ਗਿਆ ਅੱਜ ਸੂਈ ਨੂੰ, ਠੀਕ ਆ ਜੀ। ਤੇ ਦੁੱਧ ਕੋਈ ਦਸ ਤੋਂ ਲੀਟਰ, ਗਿਆਰਾਂ ਲੀਟਰ, ਬਾਰਾਂ ਲੀਟਰ ਚਵਾਉਣਾ ਚਾਹੀਦਾ, ਠੀਕ ਆ ਜੀ। ਵੈਸੇ ਝੋਟੀ ਚਲੋ ਪਹਿਲਾਂ ਨਾ ਅੱਗੇ ਆਪਾਂ ਸਮੇਂ ਤੇ ਛੱਡ ਦਿੰਦੇ ਆ, ਬਾਕੀ ਕਿਸੇ ਭਰਾ ਦੀ ਚੰਗੀ ਫਾਰਮਰ ਵੀਰ ਦੀ ਸੇਵਾ ਰਹੀ ਤੇ ਦੁੱਧ ਚਵਾ ਚਵਾ ਜੂਗੀ, ਠੀਕ ਹੈ।
ਬਾਕੀ ਸੰਧੂ ਸਾਹਿਬ ਬਿਊਟੀ ਪੱਖ, ਚੁਆਈ ਇੱਕ ਨੰਬਰ, ਬਹੁਤ ਸੋਹਣੀ ਪੋਲੀ ਧਾਰ ਆ, ਠੰਡੀ ਸੀਲ ਆ, ਕੋਈ ਛੜਾਕਲ ਨਹੀਂ ਆ, ਕੋਈ ਕੁਛ ਨਹੀਂ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਮਗਰ ਦੇ ਕੱਟਾ ਮੇਲ ਕਾਫ ਆ, ਠੀਕ ਹੈ ਜੀ।
ਹਾਂ, ਮਗਰ ਕੱਟਾ ਆ ਗਿਆ ਤੇ ਪੂਰੀ ਠੰਡੀ ਆ,
ਆ ਬੱਚਾ ਤੁਸੀਂ ਦੇਖ ਲਓ। ਸੋ ਆਹ ਦੇਖੋ ਜੀ।
ਬਹੁਤ ਵਧੀਆ।
ਹਰਵੇਲ ਵੀਰੇ ਦੀ ਡਿਮਾਂਡ ਕੀ ਕਰ ਦਾਂਗੇ, ਕਵਾਂਗੇ ਕਿੰਨੇ ਦੀ?
ਡਿਮਾਂਡ ਸੰਧੂ ਸਾਹਿਬ ਇੱਕ ਲੈ ਦੇ ਜੀ ਵਾਲੀ ਗੱਲ ਆ, ਮੁੱਲ ਇਹਦਾ ਇੱਕ ਲੱਖ ਸਾਢੇ ਤੇਰਾਂ ਹਜ਼ਾਰ, ਉਹਦੇ ਚ ਮਾਨਤਾਨ ਜ਼ਰੂਰ ਥੋੜਾ ਬਹੁਤਾ ਕੀਤਾ ਜਾਊਗਾ।
ਹਾਂ ਠੀਕ ਹੈ ਜੀ। ਲਓ ਦੋਸਤੋ ਇੱਕ ਲੱਖ ਸਾਢੇ ਤੇਰਾਂ ਹਜ਼ਾਰ ਇਹਦੀ ਮੰਗ ਲੈਣ ਦੇਣ, ਬਿਲਕੁਲ ਜੀ,
ਬਹੁਤ ਚੰਗੀ ਆ। ਬਾਕੀ ਨਵਾਂ ਧਾਨਾ, ਮੈਂ ਨਵਾਂ ਧਾਨਾ ਜਿੰਨੇ ਮਰਜ਼ੀ ਸੰਧੂ ਸਾਹਿਬ ਚਾਰ ਪੰਜ ਛੇ ਸੂਏ ਚੋ ਕੇ ਵੀ ਇਹਨੇ ਦਿਨੋਂ ਦਿਨ ਵਧਣਾ ਵਾ, ਘਟਣਾ ਨਹੀਂ, ਕਿਉਂਕਿ
ਸਹੀ ਹੋ ਗਿਆ ਜੀ। ਲਓ ਦੋਸਤੋ ਨਵੀਂ ਝੋਟੀ ਹੈ, ਨਵਾਂ ਅੰਗ ਆ, ਇੱਕ ਵਾਰੀ ਮੇਰਾ ਭਰਾ ਕੋਈ ਲੈ ਗਿਆ, ਠੀਕ ਆ ਜੀ। ਵੈਸੇ ਚੋਣ ਚਵਾ ਦੀਆਂ ਠੰਡੀ ਧੀਰੀ ਨਿਕਲੀ ਆ, ਮਿੱਠੀ ਆ ਬਿਲਕੁਲ।
ਕਿਉਂ ਸੰਧੂ ਸਾਹਿਬ ਬਹੁਤ ਵਧੀਆ। ਬਾਕੀ ਆਪਾਂ ਚਵਾਈ ਇਹਦੀ ਜ਼ਰੂਰ ਐਡ ਕਰਾਂਗੇ ਨਾਲ, ਠੰਡੀ ਠੰਡੀ ਬਹੁਤ ਜ਼ਿਆਦਾ।
ਹਾਂਜੀ ਹਾਂਜੀ ਬਿਲਕੁਲ। ਲਓ ਦੋਸਤੋ ਜਿਵੇਂ ਕਿ ਪਹਿਲਾ ਸੂਆ ਵੀਰਾਂ ਦਾ ਵੀ ਪਲੂਣ ਝੋਟੀ ਆ ਜਾਂ ਕੁਛ ਵੀ, ਤੇ ਚਵਾਈ ਦਾ ਬਹੁਤੇ ਵੀਰਾਂ ਨੂੰ ਡਾਊਟ ਹੁੰਦਾ ਵੀ ਖਰੇ ਪਹਿਲਣ ਝੋਟੀ ਆ, ਕੋਈ ਔਲ ਛੌਲ ਨਾ ਹੋਵੇ, ਤੇ ਆਪਾਂ ਨਾਲ ਦੀ ਨਾਲ ਤੁਹਾਨੂੰ ਬੱਚਾ ਛੱਡ ਕੇ ਪਸਮਾ ਦੇ ਵਿੱਚ ਆਉਂਦੀ ਤੇ ਚਵਾਈ ਤੁਹਾਨੂੰ ਦਿਖਾਵਾਂਗੇ, ਠੀਕ ਆ ਜੀ।
ਬਾਕੀ ਗੱਲ ਕਰੀਏ ਸੰਧੂ ਸਾਹਿਬ, ਅੱਗੋਂ ਬਿਲਕੁਲ ਕੂੰਜ ਵਰਗੀ ਆ, ਠੀਕ ਹੈ, ਪਤਲੀ ਪਿੱਛੋਂ ਪੂਰੀ ਭਾਰੀ, ਪੁੱਠਾ ਚੰਗਾ ਜਿਹੜਾ ਝੋਟੀ ਦਾ ਜੰਮਾ ਪਲਿਆ, ਸਿੰਗਲ ਹੱਡੀ ਦੇ ਵਿੱਚ ਆ ਗਈ ਆ ਤੇ ਚੰਗੀ ਨਿਕਲੂਗੀ ਦੁੱਧ ਨੂੰ ਵੀ ਖਰੀ, ਕਿਉਂਕਿ ਝੂਲਣਾ ਲੇਵਾ ਨਹੀਂ ਇਹਦਾ, ਕੋਈ ਲਿਫਾਫਾ ਨਹੀਂ ਆ, ਜਿੰਨਾ ਵੀ ਲੇਵਾ ਇਹਦਾ ਨਿੱਗਰ ਆ ਪੂਰੇ ਦਾ ਪੂਰਾ।
ਹਾਂ ਹਾਂ ਨਹੀਂ ਚੰਗਾ, ਬਿਲਕੁਲ ਜੀ ਬਿਲਕੁਲ। ਹਾਂ ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ। ਲਓ ਦੋਸਤੋ ਜਿੰਨੀਆਂ ਰਾਜੀ ਆ, ਠੀਕ ਆ ਜੀ, ਵਜਨ ਲੋਡ ਪੂਰਾ ਝੋਟੀ ਦਾ।
ਬਾਕੀ ਪੈਰ ਪੂਰ ਦੇਖੋ ਬਿਲਕੁਲ ਹਾਥੀਆਂ ਵਰਗਾ ਚੌੜਾ, ਛੋਟੀ ਜਿਹੜੀ ਹੈ ਨਾ, ਪੂਰਾ ਜਿਹੜਾ ਪੱਟ ਵੀ ਪੂਰਾ ਪਿੱਛੋਂ ਨਿੱਗਰ ਆ ਗਿਆ ਇਹਦਾ, ਹਰ ਇੱਕ ਚੀਜ਼ ਜਿਹੜੀ ਇਹਦੀ ਕਰਮ ਵਾਲੀ ਦੀ ਜੋ ਨੀਲੀ ਦੇ ਵਿੱਚ ਹੋਣਾ ਚਾਹੀਦਾ ਉਹ ਹੈਗਾ।
ਇੱਥੇ ਮੇਰਾ ਭਰਾ ਕੋਈ ਵੀ ਆਣ ਕੇ ਆਪਦੀ ਅੱਖਾਂ ਦੇ ਵਿੱਚੋਂ ਕੱਢ ਲੇ। ਆ ਸੁੱਬੇ ਸੰਭੇ ਪੂਰੇ ਭਾਰੇ ਆ। ਹਾਂ, ਲਓ ਜੀ।
ਥਣ ਵੀ ਮੁੱਠੀ ਵਾਲਾ, ਕੋਈ ਇਹ ਨਹੀਂ ਕਿ ਲੰਬਾ ਥਣ ਹੈ ਤੇ ਖਰਾਬ ਹੋਣ ਦਾ ਕੋਈ ਡਰ ਆ ਜਾਂ ਮਸਟੈਟਸ ਦਾ ਕੋਈ ਕਾਰਨ ਆ।
ਹਾਂ, ਲਓ ਵੀ ਭਰਾਵੋ, ਬਹੁਤ ਪਿਆਰੀ ਝੋਟੀ ਆ ਦੋਸਤੋ।
ਫਿਰ ਚਾਰੂ ਬਹੁਤ ਜ਼ਿਆਦੀ ਤੇ ਦੁੱਧ ਤੇ ਬਹੁਤ ਛੇਤੀ ਆਊਗੀ। ਤੇ ਲੈ ਦੇ ਸੰਧੂ ਸਾਹਿਬ ਮੁੱਲ ਰੱਖਿਆ, ਮਾਨ ਤਾਂ ਜ਼ਰੂਰ ਜਿਹੜਾ ਬੰਦਾ ਸਰਦਾ।
ਹਾਂ, ਸੋ ਗਹਿਣਾ ਗਹਿਣਾ ਇੱਕ ਟੂੰਬ ਆਪਾਂ ਕਹਿੰਦਾ ਵੀ ਟੂੰਬ ਆ, ਮੇਰਾ ਭਰਾ ਕੋਈ ਸਾਂਭ ਲਈ ਮੌਕਾ, ਠੀਕ ਆ ਜੀ। ਆਪਦੇ ਬਿਲਕੁਲ ਘਰ ਦਾ, ਆਪਦੇ ਫਾਰਮ ਦਾ ਸ਼ਿੰਗਾਰ ਤੁਸੀਂ ਬਣਾ ਲਿਆ ਜੀ।
ਬਿਲਕੁਲ।
ਅੱਗੇ ਹਰਵੇਲ ਆਪਣੇ ਕੋਲ ਆ ਜਿਹੜੀ ਮੱਝ ਖੜੀ ਹੈ, ਤੋਕੜ ਗੱਬਣਾ ਜੀ।
ਅਹ ਤੋਕੜ ਗੱਬਣਾ ਸੰਧੂ, ਇਹ ਵੀ ਪਹਿਲੇ ਦੇ ਵਿੱਚ ਹੀ ਚੱਲ ਰਹੀ ਆ।
ਹਾਂਜੀ,
ਠੀਕ ਹੈ, ਚਲੋ ਪੱਕ ਕੇ ਪਸ਼ੂ ਬਣਿਆ, ਬਾਕੀ ਚੰਗੀ ਆ।
ਆ
ਦੂਜੇ ਸੂਏ ਲਈ ਇਹ ਗੱਬਣ ਆ, ਤਿੰਨ ਮਹੀਨੇ ਪੰਜ ਛੇ ਦਿਨ ਦੀ।
ਓਕੇ। ਦੂਜੇ ਸੂਬੇ ਲਈ ਤਿੰਨ ਮਹੀਨਿਆਂ ਤੇ ਪੰਜਾਂ ਛੇਆਂ ਦਿਨਾਂ ਦੀ, ਤੇ ਤਿੰਨੋਂ ਬਾਹਰ ਹੋ ਗਈ ਆ, ਤਿੰਨੋਂ ਤਿੰਨ ਮਹੀਨੇ ਤੋਂ ਬਾਹਰ ਦੋਸਤੋ ਟੱਪ ਗਈ ਹੈ ਸਮਾਂ, ਪੰਜ ਛੇ ਦਿਨ ਉੱਪਰ ਜਾ ਰਹੇ ਆ, ਠੀਕ ਆ ਜੀ।
ਹਾਂ ਬਿਲਕੁਲ ਜੀ, ਜਿਹੜਾ ਟੱਪ ਗਿਆ।
ਤੇ ਆਹ ਤੁਸੀਂ ਮੱਝ ਕਰ ਲਓ, ਤੋਕੜ ਗੱਬਣ ਜਿਹੜਾ ਨਗ ਆਪਾਂ ਤੁਹਾਨੂੰ ਦਿਖਾ ਰਹੇ ਆ, ਚੈੱਕ ਪਾਸ। ਕੋਈ ਵੀਰ ਆਪਦਾ ਬਿਲਕੁਲ ਕੋਈ ਸ਼ੰਕਾ ਕਰਨਾ ਚਾਹੁੰਦਾ ਤੇ ਆਪਾਂ ਹਰ ਵਾਰ ਅਪੀਲ ਕਰਦੇ ਆ ਵੀ ਆਪਦਾ ਬੇਸ਼ੱਕ ਡਾਕਟਰ ਸਾਹਿਬ ਤੋਂ ਚੈੱਕ ਕਰਵਾ ਲਓ।
ਆਪ ਦਾ ਡਾਕਟਰ ਆਪ ਦਾ ਡਾਕਟਰ ਲਿਆ ਕੇ ਸੰਧੂ ਸਾਹਿਬ ਕੋਈ ਚੈੱਕ ਕਰਾ ਸਕਦਾ।
ਬਾਕੀ ਕੱਦ ਕੁੱਦ ਇਹਦਾ ਵੀ ਚੰਗਾ ਹੈ,
ਪੂਰੀ ਹਰਿਆਣੇ ਦੀਆਂ ਝੋਟੀਆਂ ਨੂੰ ਜਿਹੜਾ ਟੱਚ ਕਰਦੀ ਆ ਇਹ, ਚੰਗੇ ਕੱਦ ਕਾਠ ਦੇ ਆ, ਲੰਬਾਈ ਚੰਗੀ ਆ, ਪੁੱਠਾ ਚੰਗਾ ਝੋਟੀ ਦਾ।
ਚੰਗੇ ਕੱਦ ਕਾਠ ਦੇ ਵਿੱਚ। ਹਾਂ,
ਫਿਰ ਨਿੱਗਰ ਲੇਵੇ ਦੇ ਵਿੱਚ ਆ ਇਹ ਵੀ, ਠੀਕ ਹੈ। ਨਿੱਗਰ ਲੇਵਾ ਸੰਧੂ ਸਾਹਿਬ ਹਮੇਸ਼ਾ ਵੱਧ ਦੁੱਧ ਕੱਢਦਾ।
ਪਰ ਵੇਲੇ ਦੇ ਥੱਲੇ ਦੁੱਧ ਹੁਣ ਕਿੰਨਾ ਉਹ ਦੱਸ ਦਈਏ।
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਘਰ ਵਾਲਿਆਂ ਨੂੰ ਆਪਾਂ ਨੂੰ ਅੱਠ ਕਹਿ ਕੇ ਦਿੱਤਾ ਸੀ, ਆਪਾਂ ਛੇ ਤੋਂ ਸੱਤ ਕਿਲੋ ਜਿਹੜਾ ਇਹਨੂੰ ਕਹਿ ਕੇ ਦੇਵਾਂਗੇ ਆਪਾਂ ਦੁੱਧ, ਤੇ ਚੁਆਈ ਇੱਕ ਨੰਬਰ।
ਹਾਂ, ਹੂੰ, ਲਓ ਜੀ, ਛੇ ਤੋਂ ਸੱਤ ਕਿਲੋ ਦੋਸਤੋ ਦੁੱਧ ਵੀ ਇਹਦੇ ਥੱਲੇ ਕਰਮ ਵਾਲੀ ਤੇ ਹੈਗਾ।
ਬਾਕੀ ਸੰਧੂ ਸਾਹਿਬ ਇਹਦੇ ਦੁੱਧ ਵਧਣ ਦੇ ਚਾਂਸ ਆ ਇਹ ਝੋਟੀ ਦੇ।
ਹਾਂ,
ਬਹੁਤ ਸੋਹਣੀ ਆ, ਠੰਡੀ ਸੀਲ ਆ, ਵੰਡ ਸਪੇਸ ਥਣਾਂ ਦੀ ਬਹੁਤ ਸੋਹਣੀ ਆ, ਪੀੜੀ ਦੇ ਪਾਵੇ ਵਾਂਗੂ ਜਿਵੇਂ ਆਪਾਂ ਕਹਿੰਦੇ ਨਾ ਚਾਰੇ ਥਣ ਗੁੱਠਾਂ ਦੇ ਲੱਗੇ ਆ, ਤੇ ਨਿੱਗਰ ਲੇਵੇ ਦੇ ਵਿੱਚ ਆ,
ਹੂੰ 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 ਲਓ ਵੀ ਦੋਸਤੋ, ਥੱਲੇ ਦੀ ਸਾਫ ਸੁਥਰੀ ਆ ਤੇ ਦੁੱਧ ਵੀ ਕਰਮ ਵਾਲੀ ਥੱਲੇ ਚੰਗਾ, ਕੋਈ ਇਹ ਨਹੀਂ ਵੀ ਦੋ ਤਿੰਨ ਚਾਰ ਕਿਲੋ ਦੁੱਧ ਆ, ਦੁੱਧ ਵੀ ਕੋਈ ਛੇ ਸੱਤ ਕਿਲੋ ਦੁੱਧ ਆ।
ਤੇ ਠੰਡੀ ਸੀਲ ਆ, ਚੰਗੀ ਲੰਬਾਈ ਆ, ਵੇਲ ਚੰਗੀ ਆ
ਤੇ ਬਾਕੀ ਤਿੰਨਾਂ ਮਹੀਨਿਆਂ ਤੋਂ ਪਲੱਸ ਸਮਾਂ ਹੋ ਗਿਆ, ਤਿੰਨਾਂ ਮਹੀਨਿਆਂ ਤੋਂ ਪੰਜ ਚਾਰ ਦਿਨ ਉੱਪਰ ਟੱਪਣ ਡਈ ਆ। ਸਿੰਗਲ ਹੱਡੀ ਦੀ ਆ, ਬਿਲਕੁਲ ਸੋਹਣਾ ਚਗਾਠਾ, ਸੋਹਣਾ ਪਿੱਠ ਪੁੜਾ, ਐਨ ਪਤਲੀ ਚਮੜੀ ਆ, ਠੀਕ ਆ ਜੀ।
ਤੇ ਬਹੁਤ ਚੰਗੀ ਆ, ਪੂਰੀ ਠੰਡੀ।
ਮਿਲਦੀ ਫਿਰ ਹਰਵੇਲ ਪਹਾੜੇ ਤੇ ਹੀ ਆ।
ਅਹ ਬਿਲਕੁਲ ਪਹਾੜੇ ਵੰਡੇ ਤੇ ਸੰਧੂ ਸਾਹਿਬ ਇੱਕ ਅੱਧਾ ਦਿਨ ਤੇ ਚਲੋ ਪਸ਼ੂ ਟੋਕੜ ਜਾ ਕੇ ਕਰਦਾ ਹੀ ਆ, ਤਾਂ ਇਹ ਤਾਂ ਆਪਣੇ ਵਿੱਚ ਜਿਹੜੀ ਹਿੰਮਤ ਤੇ ਦਮ ਕਹਿੰਦੇ ਚਾਹੀਦਾ।
ਆਹ
ਪਸ਼ੂ ਜਿਸ ਤਰ੍ਹਾਂ ਦਾ ਮਰਜ਼ੀ ਹੋਵੇ ਸੰਧੂ ਸਾਹਿਬ, ਵਪਾਰੀ ਦੇ ਘਰੇ ਆ ਕੇ ਤਾਂ ਟੇਕ ਹੀ ਜਾਂਦਾ, ਬਸ ਮਿਹਨਤ ਲੱਗਦੀ ਆ।
ਹਾਂ, ਮਿਹਨਤ ਲੱਗਦੀ ਹਰਵੇਲ ਬਾਈ, ਕਾਹਲੇ ਪੈਣ ਵਾਲੀ ਗੱਲ ਨਹੀਂ, ਦੋ ਚਾਰ ਦਿਨ ਲੱਗ ਜਾਂਦੇ ਆ।
ਠੀਕ ਆ, ਕਾਲੇ ਪੈ ਦੋ ਚਾਰ ਦਿਨ ਲੱਗਦੇ ਆ।
ਹਾਂ,
ਬਾਕੀ ਚਲੋ ਚੁਆ ਚੰਗਾ ਨਿੱਗਰ ਆ, ਤੇ ਰੇਟ ਇਹਦਾ ਸੰਧੂ ਸਾਹਿਬ ਬਿਲਕੁਲ ਜਿਹੜਾ ਜਾਇਜ਼ ਹੋਊਗਾ, ਛੋੜ ਹੋਊਗੀ ਉਹਦੇ ਵਿੱਚੋਂ ਸਾਢੇ ਅਠਵੰਜਾ ਹਜ਼ਾਰ ਲੈ ਦੇ ਸਮਝੋ।
ਆਹ ਸਾਢੇ ਅਠਵੰਜਾ ਦੀ, ਠੀਕ ਆ।
ਹਾਂ
ਲਓ ਵੀ ਦੋਸਤੋ, ਪ੍ਰੇਮ ਮੁਹੱਬਤ ਦੇ ਨਾਲ ਵਿੱਚੋਂ ਛੋੜ ਛੱਪਾ ਮਾਨਤਾ ਨਹੀਂ ਹੋਊਗਾ। ਸਾਢੇ ਅਠਵੰਜਾ ਹਜ਼ਾਰ ਦੀ ਤੁਹਾਨੂੰ ਇਹ ਜਿਹੜੀ ਮੱਝ ਮਿਲ ਜੂਗੀ। ਗਾਂ ਤੀਜੇ ਸੂਏ ਇਹਨੇ ਕਰਮਾਂ ਵਾਲੀ ਨੇ ਸੂਣਾ, ਠੀਕ ਆ ਜੀ।
ਨਹੀਂ ਸਮਝਾ, ਦੂਜਾ ਸੂਗੀ, ਦੂਜਾ ਸੂਗੀ।
ਨਿਗਾਹ ਦੂਜਾ ਸੂਗੀ, ਹੁਣ ਪਹਿਲੇ ਜੀ ਆ।
ਪਹਿਲੇ ਜੀ ਪਹਿਲੇ ਜੀ ਚਲੋ ਸਿੰਗ ਥੋੜਾ ਜਿਹਾ ਉੱਚਾ ਲੱਗਦਾ ਕਿਉਂਕਿ ਹਾਂ ਹਾਂ
ਆ ਸਿੰਗ ਥੋੜਾ ਖੁੱਲਾ ਗਲਾਈ ਦੇ ਵਿੱਚ, ਬਾਕੀ ਹੈ ਗਲਾਈ 'ਚ ਥੋੜਾ ਜਿਹਾ ਸਿੰਗ ਜਿਹੜਾ ਤੁਸੀਂ ਸਿਰੋਂ ਥੋੜੀ ਜਿਹੀ ਖੁੱਲੀ ਆ, ਉਸ ਅਕੋਰਡਿੰਗ ਲੱਗਦੀ ਆ।
ਹਾਂ। ਬਾਕੀ ਇਹ ਕਿ
ਬਾਕੀ ਚਿਹਰੇ ਮੋਹਰੇ ਤੋਂ ਮੇਰਾ ਭਰਾ ਇੱਥੇ ਆਣ ਕੇ ਵੀ ਕੋਈ ਜੱਜਮੈਂਟ ਕਰੂਗਾ ਤੇ ਦੂਜੇ ਸੂਬੇ ਦੇ ਵਿੱਚ ਅੱਗੇ ਗਾਂ ਦੂਜੇ ਸੂਬੇ ਸੂਗੀ ਤੇ ਪਹਿਲੇ 'ਚ ਚੱਲਣ ਡਈ ਏ।
ਬਿਲਕੁਲ ਝੋਟੀ ਪਾਣਾ, ਠੀਕ ਹੈ, ਕੋਈ ਇਹ ਨਹੀਂ ਕਿੱਦਾਂ ਦੀ ਵੀ ਲੱਗਦੀ ਵੀਡੀਓ ਤੇ ਕੋਈ ਚੀਜ਼ ਹੋਰ ਲੱਗਦੀ ਆ, ਪਰ ਬਿਊਟੀ ਬਹੁਤ ਸੋਹਣੀ ਇਹਦੀ।
ਹਾਂ ਹਾਂ। ਤੇ ਅੱਗੇ ਇੱਕ ਹੋਰ ਆਪਾਂ ਜਿਹੜਾ ਤੁਹਾਨੂੰ ਨਗ ਦਿਖਾਉਣ ਜਾ ਰਹੇ ਹਾਂ, ਠੀਕ ਹੈ ਜੀ, ਇਹ ਵੀ ਤੋਕੜ ਦਾ ਆਪਣਾ ਜੀ।
ਬਿਲਕੁਲ ਸੰਧੂ ਸਾਹਿਬ, ਇਹ ਪੂਰੇ ਤਿੰਨ ਮਹੀਨੇ ਦੀ ਜਿਹੜੀ ਚੈੱਕ ਪਾਸ ਆ, ਦੁੱਧ ਵੀ ਇਹਦੇ ਥੱਲੇ ਤਿੰਨ ਕਿਲੋ ਹੀ ਆ।
ਓਕੇ, ਠੀਕ ਹੈ ਜੀ।
ਹਾਂਜੀ,
ਹਾਂ, ਲਓ ਵੀ ਤਿੰਨ ਮਹੀਨਿਆਂ ਦੀ ਦੋਸਤੋ ਇਹ ਗੱਬਣ ਚੈੱਕ ਪਾਸ ਆ, ਤਿੰਨ ਕਿਲੋ ਧਾਰਾਂ ਇਹਦੇ ਥੱਲੇ ਜਿਹੜੀਆਂ ਹੈਗੀਆਂ ਨੇ, ਚਾਹ ਪਾਣੀ ਦਾ ਡੰਗਾ ਸਾਰੀ ਚੱਲੂਗੀ, ਠੀਕ ਹੈ ਜੀ। ਤੇ ਬਾਕੀ ਗੱਬਣ ਚੈੱਕ ਪਾਸ।
ਆਈ ਆਈ ਸੰਧੂ ਸਾਹਿਬ ਇਹ ਵੀ ਪਰਾਲੀ ਤੋਂ ਜੋ ਬਿਲਕੁਲ ਹੀ।
ਹਾਂ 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 ਹਾਂ
ਚਲੋ ਆ ਕੇ ਇਹਦੀ ਖੁਸ਼ਕੀ ਖਸ਼ਕੀ ਲਾਈ ਆ ਤੇ ਥੋੜੀ ਜੀ ਯਾਨੀ ਕਿ ਕਹਿੰਦੇ ਹੋਂਦ ਚ ਆਈ ਆ, ਬੁਰਾ ਹਾਲ ਸੀਗਾ ਇਹਦਾ।
ਆ ਠੀਕ ਹੈ ਜੀ।
ਤੇ ਜਿਵੇਂ ਜਿਵੇਂ ਚਲੋ ਖਾਊ ਪੀਊਗੀ ਵੱਧ ਵੀ ਸਕਦੀ ਆ, ਨਹੀਂ ਤਾਂ ਆਪਾਂ ਤੇ ਇਹ ਗੱਲ ਕਹਿੰਦੇ ਆ ਕਈ ਵਾਰ ਆਮ ਘਰਾਂ 'ਚ ਪਸ਼ੂ ਬੱਝਿਆਂ ਨੂੰ ਕਈ ਕਈ ਸਮਾਂ ਹੋਇਆ ਹੁੰਦਾ ਵਾ ਆਪਣੇ
ਹਾਂ ਹਾਂ ਹਾਂ
ਛੇ ਛੇ ਸੱਤ ਸੱਤ ਸਾਲ ਦੀਆਂ ਝੋਟੀਆਂ ਜਿਹੜੀਆਂ ਹਨਾ, ਕਈ ਵਾਰ ਉਹੋ ਜਿਹਾ ਪਸ਼ੂ ਕੱਢ ਕੇ ਵੀ ਆਪਾਂ ਇਹਨੂੰ ਉਹਦੀ ਥਾਂ ਤੇ ਗੱਭਣਿਆ ਪਾ ਸਕਦੇ ਆ ਹਨਾ, ਦੁੱਧ ਵੀ ਕੋਈ ਦੋ ਚਾਰ ਮਹੀਨੇ ਦੇ ਜੂਗੀ
ਹਾਂ ਗੱਬਣ ਆ ਜੀ ਬਿਲਕੁਲ। ਮੈਨੂੰ ਲੱਗਦਾ ਵੀ ਇੱਕ ਬੰਨੇ ਗਰਮੀ ਦਾ ਐਂਡ ਹੋਣਾ ਸ਼ੁਰੂ ਹੋ ਜਾਣਾ, ਅਗਸਤ ਅਗਸਤ ਵਿੱਚ ਇਹਨੇ ਕਰਮਾਂ ਵਾਲੀ ਨੇ ਸੂ ਪੈਣਾ ਕਿਤੇ, ਠੀਕ ਹੈ ਜੀ।
ਬਿਲਕੁਲ ਆਰਾਮ ਨਾਲ ਫੇਰ ਸੂ ਪੈਣਾ,
ਤੇ ਬਾਕੀ ਮੇਰਾ ਭਰਾ ਡਿਸੀਜਨ ਤੁਸੀਂ ਲੈਣਾ। ਤੋਕੜ ਗੱਬਣ ਨਗਾਂ ਦੇ ਬਹੁਤੇ ਵੀਰ ਸ਼ੌਕੀਨ ਹੁੰਦੇ ਆ ਵੀ ਇਸ ਸਟੇਜ ਦੇ ਉੱਪਰ ਪਸ਼ੂ ਲੈ ਲਈਏ ਤੇ ਜਦੋਂ ਢੁੱਕਿਆ ਪਸ਼ੂ ਹੋਵੇ ਤੇ ਉਦੋਂ ਦੋ ਪੈਸੇ ਸਾਨੂੰ ਦੇ ਵੀ ਜਾਵੇ।
ਦੋ ਦੇ ਵੀ ਜਾਂਦਾ। ਬਾਕੀ ਸੰਧੂ ਸਾਹਿਬ ਕਈ ਵਾਰ ਆਪਾਂ ਘਰੇ ਇਹੋ ਜਿਹੇ ਪਸ਼ੂ ਬੰਨ ਕੇ ਰੱਖੇ ਹੁੰਦੇ ਕਈ ਸਮਿਆਂ ਤੋਂ, ਉਹ ਜਿਹਾ ਪਸ਼ੂ ਕੱਢ ਕੇ ਤੇ ਆਪਾਂ ਜਿਹੜਾ ਕੁਛ ਨਾਲ ਥੋੜੇ ਬਹੁਤੇ ਪੈ ਜਾਂਦੇ ਆ ਤਾਂ ਆਪਾਂ ਪਸ਼ੂ ਜਿਹੜਾ ਉਹ
ਆਹ ਹਾਂ ਆ ਲਓ ਦੋਸਤੋ, ਜਿਹੜੇ ਮੇਰੇ ਵੀਰਾਂ ਕੋਲੋਂ, ਚਲੋ ਮੈਂ ਹਮੇਸ਼ਾ ਇੱਕ ਗੱਲ ਨੋਟ ਕਰਾਉਣਾ ਹੁੰਦਾ ਵੀ ਕਈ ਨਾ ਕੱਟੀਆਂ ਕੁੱਟੀਆਂ ਛੋਟੀਆਂ ਵੀਰ ਜ਼ਰੂਰ ਪਾਲਣ ਸਾਂਭਣ, ਪਰ ਕਈ ਵਾਰ ਉਹੋ ਜਿਹਾ ਪਸ਼ੂ ਆਪਾਂ ਨੂੰ ਹੁੰਦਾ ਵੀ ਇਹ ਨਹੀਂ ਬਣਦਾ ਸਣਦਾ ਕਿ ਦੋ ਤਿੰਨ ਪਸ਼ੂ ਆਪਾਂ ਵੈਸੇ ਖੁਰਲੀ ਦੇ ਬਿਲਕੁਲ ਰੱਖੇ ਹੁੰਦੇ ਆ, ਉਹਨਾਂ ਨੂੰ ਤੁਸੀਂ ਸੱਜੇ ਖੱਬੇ ਕਰਕੇ ਤੇ ਇੱਕ ਤੋਕੜ ਗੱਬਣ ਪਸ਼ੂ ਪਾਲੋਗੇ ਤੇ ਤੁਹਾਡਾ ਫਾਇਦਾ ਵੀ ਹੈ, ਠੀਕ ਆ ਜੀ। ਗਾਂ ਵਿਕਰੀ ਦੇ ਵਿੱਚ ਵੀ ਆ, ਗਾਂ ਵੇਚ ਵੀ ਲਾਓਗੇ, ਕੋਈ ਦੋ ਪੈਸੇ ਦਿੰਦਾ ਵੀ ਆ, ਨਹੀਂ ਤੇ ਘੱਟੋ ਘੱਟ ਵੀ ਅੱਜ ਉਹਨੇ ਕਿ ਭਾਅ ਪੜਤੇ ਦੇ ਵਿੱਚ ਤੁਹਾਨੂੰ ਮਿਲ ਜੂਗਾ ਇਸ ਸਟੇਜ ਦੇ ਉੱਪਰ।
ਕਮ ਸੇ ਕਮ ਦੁੱਧ ਦਾ ਚੋਲਾਂਗੇ ਆਪਾਂ ਜਾ ਕੇ, ਹੋਰ ਕੁਛ ਹੁਣ ਚੋਵਾਂਗੇ, ਕੁਛ ਅਗਲੀ ਵਾਰ ਚੋਵਾਂਗੇ।
ਆਹ ਹਾਂ
ਤੇ ਬਾਕੀ ਸੰਧੂ ਸਾਹਿਬ ਰੇਟ ਇਹਦਾ ਸਾਢੇ ਸੰਤਾਲੀ ਹਜ਼ਾਰ ਲੈ ਦੇ ਵਾਲਾ ਮੁੱਲ ਸਾਢੇ ਸੰਤਾਲੀ,
ਹਾਂ ਸਾਢੇ ਸੰਤਾਲੀ। ਲਓ ਜੀ, ਸਾਢੇ ਸੰਤਾਲੀ ਹਜ਼ਾਰ ਦੇ ਵਿੱਚ ਇਹ ਤੁਹਾਨੂੰ ਮੱਝ ਮਿਲ ਜੂਗੀ, ਤੋਕੜ ਗੱਬਣ ਨਾਗਾ ਗਾ, ਤੀਜੇ ਸੂਬੇ ਫਿਰ ਸੂਗੀ।
ਤੋਕੜ ਗੱਭਣਾ। ਠੀਕ ਹੈ ਜੀ। ਅਹ ਤੀਜਾ ਸੂਗੀ ਜੀ, ਬਾਕੀ ਚੰਗੀ ਆ, ਰੌਣਕ ਆ ਗਈ ਇਹਦੇ ਤੇ ਥੋੜੀ ਜਿਹੀ ਕੱਲ ਪਰਸੋਂ ਦੀ ਆਈ ਆ।
ਠੀਕ ਹੈ ਜੀ। ਹਾਂ ਹਾਂ ਬਾਕੀ ਥਣਾ ਥੋੜਾ ਦੇ ਰਵੇਲ ਸਾਫ ਹੈ।
ਹਾਂਜੀ, ਥਣਾ ਥਣਾ ਦੀਆਂ ਸਾਰੀਆਂ ਥਣਾ ਵੱਲੋਂ ਪਸ਼ੂ ਕੋਈ ਵੀ ਨਹੀਂ ਮਾੜਾ ਸੰਧੂ, ਸਾਰੇ ਮਤਲਬ ਪਸ਼ੂ ਸਾਫ ਸੁਥਰੇ ਨੇ।
ਹਾਂ ਹਾਂ ਲਓ ਜੀ, ਆਹ ਤੁਹਾਨੂੰ ਇੱਕ ਵਾਰੀ ਬਿਲਕੁਲ ਲੱਗ ਗਿਆ ਵਿਖਾਉਣ ਡਏ ਆ। ਆਹ ਦੋਸਤੋ ਥਣ ਸਾਈਜ਼ ਸ਼ੇਪ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਤਿੰਨ ਕਿਲੋ ਦੁੱਧ ਤੇ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ। ਮੂੰਹ ਮੱਥੇ ਦੀ ਚੰਗੀ ਆ, ਮੱਥੇ 'ਚ ਫੁੱਲ, ਸਿੰਗ ਪੂਰਾ ਗੋਲ ਆ।
ਬਾਕੀ ਸੰਧੂ ਅੱਖਾਂ ਦੋਵਾਂ ਜੀ ਵਾਈਟ ਪਨ ਦੋਵਾਂ 'ਚ ਜਵਾਬ ਆ।
ਹਾਂ
ਨੀਲੀ ਦਾ ਪੱਖ ਵੀ ਜਿਹੜਾ ਆਪਾਂ ਬੱਚੇ ਬੁੱਚੇ ਚਲੋ ਕਿਤੇ ਪਸ਼ੂ ਦੇ ਜਾਂਦਾ ਵਾ ਤੇ ਚੰਗੀ ਆ।
ਠੀਕ ਹੋ ਗਿਆ ਜੀ। ਲਓ ਦੋਸਤੋ, ਇਹ ਨਗ ਨੇ ਅੱਜ ਵੀਰ ਹਰਵੇਲ ਦੇ ਫਾਰਮ ਤੇ ਤਿੰਨੇ ਅੱਜ ਤੁਹਾਨੂੰ ਮੱਝਾਂ ਝੋਟੀਆਂ ਦਿਖਾਉਣੀਆਂ ਸੀ।
ਬਾਕੀ ਸੰਧੂ ਸਾਹਿਬ ਆਪਣੇ ਕੋਲ ਇੱਕ ਬੱਕਰਾ ਤੇ ਇੱਕ ਫੀਮੇਲ ਡੌਗ ਵੀ ਆ, ਉਹ ਵੀ ਆਪਾਂ ਤੁਹਾਨੂੰ ਜਿਹੜਾ ਦਿਖਾ ਦਿੰਦੇ ਆ।
ਆ ਦਿਖਾ ਦਿਓ ਜੀ, ਆਜੋ।
ਹਾਂਜੀ, ਆ ਲਿਆ ਛੋਟੇ ਬੱਕਰਾ
ਲਓ ਦੋਸਤੋ, ਇੱਕ ਵੀਰ ਹਰਵੇਲ ਦੇ ਕੋਲ ਪਮੀਰੀਅਨ ਡੌਗ ਆ, ਠੀਕ ਹੈ ਜੀ, ਤੇ ਇੱਕ ਫੀਮੇਲ ਆਪਾਂ ਤੁਹਾਨੂੰ ਦਿਖਾਉਣੀ ਆ, ਬਿਲਕੁਲ ਛੋਟੇ ਪੰਪ ਨੇ, ਫੀਮੇਲ ਆ, ਉਹ ਲੱਭ ਨਹੀਂ ਰਹੀ। ਹਰਵੇਲ ਕਿੱਥੇ ਗਈ?
ਜਾ ਭਰਾਵਾ
ਨਹੀਂ ਆਪੇ ਤਾਂ ਕਹਿੰਦੇ ਵਿਖਾਉਣੀ ਵਿਖਾਉਣੀ ਹੈ ਤੇ ਗਈ ਕਿੱਥੇ ਹੈਂ?
ਲੈ ਯਾਰ ਇੱਕ ਮਿੰਟ
ਚਲੋ ਰਲ ਕੇ ਲੱਭਦੇ ਆ ਸਾਰੇ ਆਪਣੇ ਭੈਣ ਭਰਾ ਵੇਖਣ ਵਾਲੇ ਵੀ ਸ਼ਾਇਦ ਉਹਨਾਂ ਦੇ ਧਿਆਨ 'ਚ ਹੀ ਆ ਜੇ। ਆਜੋ ਵੇਖ ਲਈਏ। ਬਾਕੀ ਖਲਾਰਾ ਖਲੂਰਾ ਬੜਾ ਨਾ ਸਾਰੇ ਪਾਸੇ।
ਫਲਪੇ ਫਲਪੇ ਹੂੰ ਲੈ ਗਿਆ।
ਨਹੀਂ ਲੱਭਣੀ, ਲੱਭਣ ਨਹੀਂ ਡਈ, ਕਿੱਥੇ ਗਈ ਫਲੱਪੀ?
ਹੂੰ ਕਿੱਥੇ ਆ? ਥੱਲੇ ਆ, ਲਿਆ ਕੱਢੋ ਇਹਨੂੰ।
ਓਹ ਹੋ ਹੋ, ਬੜੇ ਟਿਕਾਣੇ ਤੇ।
ਇਹ ਬਿਲਕੁਲ ਸਾਡਾ ਜਿਹੜਾ ਪੰਪੇਰੀਅਨ
ਹਾਂ, ਹੈਗੀ ਹੈ ਕਿ ਨਹੀਂ?
ਹੈ ਇਹ ਬਸ ਜਿਹੜਾ ਇਹ ਬੱਚਾ ਇਹਨਾਂ ਦਾ ਅੱਗੇ।
ਹਾਂ, ਆ ਗਈ, ਆ ਗਈ, ਆ ਗਈ, ਆ ਗਈ ਫਲੱਪੀ।
ਹਾਂ ਆ ਇਹ ਬਿਲਕੁਲ ਬੱਚਾ ਜਿਹੜਾ ਫੀਮੇਲ ਆ, ਇਹ ਵਿਕਾਊ ਆ।
ਹਾਂ, ਠੀਕ ਆ।
ਠੀਕ ਹੈ ਜੀ। ਰੇਟ ਆ ਸੰਧੂ ਸਾਹਿਬ ਇਹ ਇੱਕ ਮਹੀਨੇ ਦੀ ਹੋ ਗਈ ਹੈ।
ਹਰਵੇਲ, ਅੱਜ ਕਿੰਨੇ ਕ ਕਿੰਨੇ ਕ ਦਿਨਾਂ ਦਾ ਬੱਚਾ ਹੈ? ਇੱਕ ਮਹੀਨੇ ਦੀ ਆ ਦੋਸਤੋ, ਫੀਮੇਲ ਆ, ਠੀਕ ਆ ਜੀ।
ਠੀਕ ਹੈ ਜੀ।
ਹਾਂ,
ਇਹ ਪੈਂਤੀ ਸੌ ਰੁਪਈਆ ਦਾ ਰੇਟ ਆ, ਉਹਦੇ ਚ ਮਾਨਤਾਨ ਹੋ ਜਾਊਗਾ ਜੀ।
ਪੈਂਤੀ ਸੌ ਦੀ ਦੇ ਦਾਂਗੇ। ਲਓ ਜੀ, ਪੈਂਤੀ ਸੌ ਦੀ ਦੋਸਤੋ ਇਹ ਤੁਹਾਨੂੰ ਪਮੇਰੀਅਨ ਫੀਮੇਲ ਮਿਲ ਜੂਗੀ ਤੇ ਬਹੁਤ ਚੰਗੀ ਫੀਮੇਲ ਆ, ਠੀਕ ਆ ਜੀ।
ਹਾਂਜੀ,
ਬਾਕੀ ਹੋਮ ਬਰੀਡ ਵੀਰ ਹੋਣੀ ਬਿਲਕੁਲ ਰੱਖੀ ਇਹਨਾਂ ਨੇ ਘਰੇ, ਇੱਕ ਫੀਮੇਲ ਇਹਨਾਂ ਕੋਲ ਤੇ ਇੱਕ ਮੇਲ ਡੌਗ ਆ, ਠੀਕ ਆ ਜੀ। ਤੇ ਉਹਨਾਂ ਦੇ ਵਿੱਚੋਂ ਇਹਦਾ ਬੋਰਨ ਹੋਇਆ, ਠੀਕ ਆ ਜੀ।
ਬਹੁਤ ਸੋਹਣੀ ਆ ਬਿਲਕੁਲ, ਕੰਨ ਕੁੰਨ ਚੱਕ ਜੂਗੀ ਜਦੋਂ ਸਾਢੇ ਤਿੰਨ ਮਹੀਨੇ ਦੀ ਹੋ ਜੂਗੀ।
ਆਹ ਵੇਖੋ, ਆਹ ਲਿਓ ਜੀ, ਪੂਰੀ ਬਹੁਤ ਐਕਟਿਵ ਆ।
ਤੇ ਸਿਆਣੀ ਬਹੁਤ ਜ਼ਿਆਦੀ ਆ, ਸਮਝਦਾਰ।
ਤੇ ਇੱਕ ਬੱਕਰਾ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਤੇ ਹਰਵੇਲ ਵੀਰੇ ਦੀ ਉਮਰ ਕਿੰਨੀ ਕੁ?
ਅਹ ਸੰਧੂ ਸਾਹਿਬ ਇਹ ਕਰੀਬ ਨਵਾਂ ਕੁ ਮਹੀਨੇ ਦਾ ਹੋਊਗਾ, ਦਸਾਂ ਦਾ, ਬੀਟਲ ਨਸਲ ਦੇ ਵਿੱਚ ਆ।
ਓਕੇ।
ਬਾਕੀ ਬਿਲਕੁਲ ਭੋਡਾ, ਕਿਉਂਕਿ ਆਮ ਬੱਕਰਿਆਂ ਦੇ ਵਿੱਚ ਸਿੰਗ ਆਉਂਦੇ ਆ ਤੇ ਰੀਅਲ ਬੱਕਰੇ ਹੁੰਦੇ ਆ ਜਿਨ੍ਹਾਂ ਦਾ ਕਿ ਭੋਡੇ ਆਉਂਦੇ ਆ, ਹਾਂ ਨਾ।
ਆ ਭੋਡਾ ਹਨਾ? ਹਾਂ ਹਾਂ ਹਾਂ, ਉਹ ਜਾਂ ਦੇਸੀ ਦੂਸੀ ਹੋ ਜਾਂਦੇ ਆ ਜ਼ਿਆਦਾ ਹਨਾ, ਜਿਹੜੇ ਸਿੰਗ ਵਾਲੇ ਆ ਗਏ ਜਾਂ ਕ੍ਰੋਸ ਹੋ ਗਏ।
ਹਾਂ,
ਇਹ ਬੀਟਲ ਦੇ ਵਿੱਚ ਆ ਗਿਆ, ਠੀਕ ਆ ਜੀ।
ਕ੍ਰਾਸ ਹੋ ਗਏ, ਬੀਟਲ ਚ ਆ ਗਿਆ ਬਿਲਕੁਲ। ਜਿਹੜੀ ਇਹਦੀ ਸ਼ੇਪ ਆ ਪੂਰੀ ਤੋਂ ਬਿੱਲੀਆਂ ਅੱਖਾਂ, ਬਹੁਤ ਸੋਹਣਾ।
ਹਾਂ, ਲਓ ਜੀ, ਬਿੱਲੀਆਂ ਅੱਖਾਂ ਨੇ। ਤੇ ਇਹ ਦੋਸਤੋ ਅੱਠਾਂ ਨੌਂ ਕੁ ਮਹੀਨਿਆਂ ਦਾ ਜਿਹੜਾ ਬੱਕਰਾ ਵਿਕਾਊ ਆ, ਸੇਲ ਕਰਦਾ ਪਿਆ ਵੀਰ ਹਰਵੇਲ।
ਤੇ ਵੇਟ ਵੀ ਚਲੋ ਚੰਗਾ ਇਹਦਾ, ਤੇ ਰੇਟ ਇਹਦਾ ਮਾਰਕੀਟ ਦੇ ਹਿਸਾਬ ਨਾਲੋਂ ਬਿਲਕੁਲ ਜਾਇਜ਼ ਰਹੂਗਾ।
ਹਾਂ ਹਾਂ ਹਾਂ,
ਬਾਕੀ ਅੱਗੇ ਵੀ ਜਿਹੜਾ ਲਾਹੇਵੰਦ ਵਾਧੇ ਬੰਦਾ ਹੋਊਗਾ, ਚਲੋ ਆਪਣੇ ਕੋਲੇ ਸਾਂਭ ਸੰਭਾਲ ਨਹੀਂ ਇੰਨੀ ਹੈਗੀ। ਤੇ ਬਾਕੀ ਸੰਧੂ ਸਾਹਿਬ ਰੇਟ ਆ ਜਿਹੜਾ ਇਹਦਾ ਸਾਢੇ ਗਿਆਰਾਂ ਹਜ਼ਾਰ, ਉਹ ਚ ਮਾਨਤਾਨ ਜ਼ਰੂਰ ਕੀਤਾ ਜਾਊਗਾ ਬਿਲਕੁਲ।
ਹਾਂਜੀ ਹਾਂਜੀ, ਹਾਂ, ਸਾਢੇ ਗਿਆਰਾਂ ਚੋਂ। ਲਓ ਜੀ, ਸਾਢੇ ਗਿਆਰਾਂ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਛੋੜ ਛੱਪਾ ਹੋ ਜਾਊਗਾ। ਸਾਢੇ ਗਿਆਰਾਂ ਇਹ ਸੇਲ ਵੀਰ ਕਰਦਾ ਪਿਆ, ਠੀਕ ਹੈ ਜੀ। ਹਰਵੇਲ, ਇੱਕ ਨੰਬਰ ਬੋਲ ਦੇ ਵੀਰ ਆਪਣੇ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਲਓ ਵੀ ਭਰਾਵੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਸੀ। ਇਸੇ ਤਰ੍ਹਾਂ ਜਿਹੜੇ ਦੋਸਤੋ ਨਗ ਪਸ਼ੂ ਆ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ, ਠੀਕ ਹੈ ਜੀ। ਸੋ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਨਰਕ ਪਰਖ ਕਰੋ। ਸੋ ਇੱਕ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਬੱਕਰਾ ਤੇ ਇੱਕ ਫੀਮੇਲ ਜਿਹੜੀ ਡੌਗ ਦਿਖਾਈ ਹੈ, ਠੀਕ ਹੈ ਜੀ, ਫੀਮੇਲ ਪੱਪ ਦਿਖਾਇਆ। ਸੋ ਆਪਣਾ ਬਿਲਕੁਲ ਤੁਸੀਂ ਸੌਦਾ ਕਰ ਸਕਦੇ ਜੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।